ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰ ਕੋਲੇ, ਤਾਜ਼ੀਆਂ ਸੂਈਆਂ ਨੇ, ਬਹੁਤ ਚੰਗੇ ਰਿਕਾਰਡ ਵਾਲੀਆਂ ਵੀਰਿਓ। ਇੱਕ ਮੀਣੀ ਮੈਂਹ ਆ ਵੱਡੇ ਪੱਲੇ 'ਚ ਫੁੱਲ ਸਾਈਜ਼। ਤਾਂ ਆਓ ਵੀਰ ਜੀ, ਇਹਨਾਂ ਬਾਰੇ ਲੈਂਦੇ ਹਾਂ ਹੁਣ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ।
ਚਲੋ।
ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਭਾਈ, ਠੀਕ ਠਾਕ ਹੈ, ਆਪਣਾ ਸੁਣਾਓ ਤੁਸੀਂ?
ਵਧੀਆ ਵੀਰੇ ਵਧੀਆ। ਹਾਂਜੀ ਵੀਰ ਜੀ, ਨਾਮ ਦੱਸਿਓ।
ਨਾ ਭਾਈ ਮੇਰਾ ਗੁਰਪਾਲ ਸਿੰਘ ਜੇ, ਪਿੰਡ ਮੀਰਾਕੋਟ ਜੇ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਫੋਨ ਨੰਬਰ ਹੈਗਾ 978137 75481।
ਹਾਂਜੀ, ਠੀਕ ਹੈ ਜੀ। ਤਾਂ ਵੀਰ ਜੀ ਅੱਜ ਫੇਰ ਸੂਈਆਂ ਆ ਗਈਆਂ ਚੰਗੇ ਰਿਕਾਰਡ ਵਾਲੀਆਂ ਝੋਟੀਆਂ।
ਹਾਂਜੀ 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 ਭਾਈ, ਸੂਈਆਂ ਸਵਾਈਆਂ ਜੀ।
ਠੀਕ ਹੈ ਜੀ।
ਹਾਂਜੀ
ਤਾਂ ਵਜਨਦਾਰ ਆ ਗਈ ਮੀਣੀ ਮੈਂਹ ਇੱਕ ਚੰਗੀ ਵੀਰਿਓ।
ਹਾਂਜੀ ਹਾਂਜੀ, ਬਹੁਤ ਚੰਗੀ ਜੀ।
ਠੀਕ ਹੈ ਵੀਰੇ।
ਹਾਂਜੀ ਹਾਂਜੀ ਹਾਂਜੀ, ਬਾਕੀ ਇਹ ਵੀ ਵੀਰ ਆਪਣਾ ਮਾੜੀ ਮੋਟੀ ਹਿਲ ਜੁਲ ਕਰ ਲੈਂਦਾ, ਕਦੇ ਕਦੇ ਲਿਆ ਕੇ ਵੇਚ ਲੈਂਦਾ ਜੇ।
ਤਾਂ ਕਰੀਏ ਵੀਰ ਜੀ ਸ਼ੁਰੂ ਇਹਨਾਂ ਤੋਂ। ਠੀਕ ਹੈ ਵੀਰੇ।
ਇਹਦੇ ਵੀ ਆਪਾਂ ਡੰਗਰ ਜਿਹੜੇ ਵੀਡੀਓ ਤੇ ਪਾਇਆ ਕਰਨੇ ਜੇ।
ਠੀਕ ਹੈ ਵੀਰ ਜੀ, ਠੀਕ ਹੈ।
ਇਹਨੂੰ ਮੈਂ ਕਿਹਾ ਪਾਇਆ ਕਰਾਂ ਤਾਂ ਨਹੀਂ ਮੈਨੂੰ ਝਾਕਾ ਜਦ ਮੈਂ ਕਿਹਾ ਤੂੰ ਸਾਡੇ ਨਾਲ ਆ, ਇੱਕ ਦੋ ਦਿਨ ਆ ਵੀਡੀਓ ਤੇਰਾ ਕੋਈ ਨੀ ਝਾਕਾ ਲਾ ਦਿੰਦੇ ਆ। ਤਾਂ ਚਲੋ ਇਹ ਜੱਗੀ ਜੀ ਖੋਲੋ ਇਹਨੂੰ ਮਹਾਰਾਜ, ਕਰੋ ਗੱਲ ਕੁਲਜਿੰਦਰ ਵੀਰ ਜੀ ਨਾਲ, ਨਾਲ ਆਪਾਂ ਤੁਹਾਡੇ ਹੈਗੇ, ਕੋਈ ਨਹੀਂ ਇਹਦਾ ਝਾਕਾ ਖੁੱਲ ਜਾਣਾ ਵਾ।
ਬਿਲਕੁਲ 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 ਬਿਲਕੁਲ। ਹਾਂਜੀ,
ਤੋਰੋ ਬਾਹਰ ਨੂੰ ਇਹਨੂੰ।
ਬਿਲਕੁਲ ਵੀਰੇ ਬਿਲਕੁਲ। ਨਾਲੇ ਵੀਰ ਜੀ ਕਿਦਾਂ ਸੱਚਾਈ ਦਾ ਕੰਮ ਆ, ਫਿਰ ਇਹਨਾਂ ਨੂੰ ਆਨਲਾਈਨ ਕਰਨਾ ਚਾਹੀਦਾ ਹਨਾ ਜੀ।
ਹਾਂਜੀ ਹਾਂਜੀ, ਬਸ ਬਸ, ਹਾਂ ਇਹਨੂੰ ਕਹ ਤੂੰ ਵੇਖ ਲੈ ਬਿਲਕੁਲ।
ਤੁਸੀਂ ਦੱਸਦੇ ਪਏ ਵੀ ਸੱਚਾਈ ਦਾ ਕੰਮ ਆ ਵੀਰ ਜੀ ਦਾ।
ਹਾਂਜੀ ਹਾਂਜੀ, ਬਾਹਰ ਨੂੰ ਲੈ ਜਾ ਬਾਹਰ ਨੂੰ।
ਤਾਂ ਵੀਰੇ ਇਹਦੇ ਬਾਰੇ ਦੱਸੋ, ਸੂਈ ਤਾਜੀ ਆ ਤਾਂ ਕਿਵੇਂ ਆ?
ਹਾਂਜੀ ਹਾਂਜੀ, ਭਾਈ ਤੀਜਾ ਦਿਨ ਜੇ ਸੂਈ ਨੂੰ, ਪਰਸੋਂ ਰਾਤ ਸੂਈ ਜੇ ਤੇ ਕੱਲ੍ਹ ਨੇ ਮਨੇਰੇ ਪਰ ਜੇਰ ਜੂੜ ਸੁੱਟਤੀ ਆ।
ਤਾਜੀ ਸੂਈ ਆ? ਕਿਆ ਬਾਤ ਹੈ ਜੀ। ਐ ਕਲਾਵੇ ਹੀ ਪਏ ਆ ਜੀ।
ਹਾਂਜੀ ਹਾਂਜੀ, ਤੋਂ ਲੰਮੀ ਤੋਂ
ਫੁੱਲ ਸਾਈਜ਼ ਆ ਵੀਰਿਓ, ਫੁੱਲ ਵੱਡੇ ਸਾਈਜ਼ ਦੀ ਮੈਂਹ ਆ ਗਈ ਆ ਮੀਣੀ, ਤੀਸਰਾ ਸੂਆ।
ਤੇ ਤੀਜਾ ਸੂਆ ਜੇ ਕੁਲਜਿੰਦਰ ਜੀ ਇਹਦਾ। ਹਾਂ, ਲੰਮੀ ਤੋੜ ਤੇ ਜੱਗਾ ਉੱਥੋਂ ਤੱਕ ਤੋੜ ਦੇ।
ਵੇਖੋ ਵੀਰਿਓ, ਵਜਨ ਚੈੱਕ ਕਰ ਲਓ ਮੈਂਹ ਦਾ, ਕੀ ਕਹਿਣੇ ਆ।
ਹਾਂਜੀ
ਚੰਗੀ ਸੇਵਾ ਕੇ ਵੀਰ ਨੇ ਕੀਤੀ ਆ। ਤਾਂ ਲੇਵੇ ਦੀ ਗੱਲ ਕਰੀਏ ਤੇ ਵੀਰੇ ਪੂਰੀਆਂ ਐ ਥੱਲਿਓਂ ਪੰਡਾਂ ਪਾਈਆਂ ਨੇ।
ਹਾਂਜੀ ਹਾਂਜੀ, ਲੈ ਜਾਓ ਲੈ ਜਾਓ। ਬਾਕੀ ਕਦੇ ਕਦੇ ਅਸੀਂ ਕਹਿੰਦੇ ਹੁੰਦੇ ਜਦੋਂ ਪਸ਼ੂ ਲਿਆਈ ਤੇ ਵੀ ਵਾਕਈ ਛੋਟੇ ਹਾਥੀ ਨੂੰ ਦੱਸਦੀ ਆ ਵੀ ਵਾਕਈ ਕੋਈ ਜਾਨਵਰ ਚੜਿਆ ਉਹਦੇ ਉੱਤੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਵੀਰ ਜੀ।
ਤੇ
ਐ ਚਗਾਠਾ ਚਗੂਠਾ ਚੈੱਕ ਕਰੋ ਵੀਰਿਓ।
ਹਾਂਜੀ ਹਾਂਜੀ ਹਾਂਜੀ,
ਤਾਂ ਪਤਲਾ ਚੰਮ ਆ ਗਿਆ, ਲੇਵੇ ਦੇ ਕੀ ਕਹਿਣੇ ਆ।
ਹਾਂ ਬਾਕੀ ਇਹ ਭਾਜੀ ਲੱਪਾ ਲੁੱਪਾ ਲਿਆ ਜੇ, ਤੁਹਾਨੂੰ ਪਤਾ ਇੱਕ ਦੋ ਦਿਨ ਲਾ।
ਆ ਸੂਚ ਆਈ ਨਾ, ਆ ਬੱਚਾ ਜੀ ਕੱਟਾ ਤੇ ਕੱਟੀ ਹੈ ਜੀ?
ਹਾਂਜੀ ਹਾਂਜੀ ਹਾਂਜੀ, ਨਹੀਂ ਕੱਟੀ ਹੈ, ਕੱਟੀ ਹੈ ਭਾਜੀ ਮਗਰ।
ਕੱਟੀ ਆ ਗਈ ਮਗਰ, ਚੰਗੀ ਸੀਮਨ ਦੀ ਆ ਜੀ।
ਹਾਂਜੀ ਹਾਂਜੀ ਹਾਂਜੀ
ਤਾਂ ਵੇਖੋ ਵੀਰਿਓ, ਸਿੰਗਲ ਦੇ ਵੀਰ ਜੀ ਇਹਦੇ।
ਹਾਂਜੀ ਹਾਂਜੀ ਭਾਜੀ ਹਾਂਜੀ।
ਠੀਕ ਆ ਜੀ। ਤਾਂ ਵੇਖੋ ਵੀਰਿਓ, ਫੁੱਲ ਸਾਈਜ਼ ਆ, ਮੀਣੀ ਮੈਂਹ ਆ ਗਈ ਆ, ਕਰਮਾਂ ਵਾਲੀ ਮੰਨੀ ਜਾਂਦੀ ਆ।
ਹਾਂ ਆਪ ਸਿੰਘ ਹੁੰਦੇ ਆ ਵੀ।
ਠੀਕ ਆ ਜੀ।
ਹਾਂਜੀ
ਤਾਂ ਵੇਖੋ ਵੀਰਿਓ, ਬਾਕੀ ਐ ਪੈਪਾਂ ਪੂਪਾਂ ਲੱਗੀਆਂ ਦੁੱਧ ਵਾਲੀਆਂ। ਤਾਂ ਵੀਰਿਓ ਗੇਟ ਗੇਟ ਤੇ ਥਣ ਆ ਗਿਆ, ਲੇਵਾ ਲੂਆ ਚੰਗਾ ਤਲੱਲੇਦਾਰ ਲੱਗਿਆ।
ਹਾਂ,
ਤਾਂ ਫੁੱਲ ਵਜਨ, ਪਤਲਾ ਚੰਮ, ਕੜਾਕੇ ਵਾਲੀ ਆ ਜੀ।
ਪੂਰੀ ਕੜਾਕੇ ਵਾਲੀ ਭਾਜੀ। ਹਾਂਜੀ ਹਾਂਜੀ,
ਤਾਂ ਵੀਰ ਜੀ ਇੱਕ ਹੈ ਵੀ ਇੱਕ ਰੰਗ ਕਾਲੀ ਆ ਹਨਾ ਜੀ, ਇੱਕ ਰੰਗ ਕਾਲੀ ਆ ਗਈ ਆ, ਫੁੱਲ ਸਾਈਜ਼।
ਪੂਰੀ ਪੂਰੀ ਪਿਓਰ ਭਾਈ ਨਸਲ ਜਾ ਆ ਕੇ ਦੱਸ। ਹਾਂਜੀ
ਬਾਕੀ ਚਲੋ ਸੂਗੇ ਡੰਗਰ ਲੱਪੇ ਚ ਆ ਜਾਂਦਾ।
ਹਾਂ, ਬਾਕੀ ਭਾਈ ਮੰਨ ਲਓ ਬੜਾ ਟਾਈਮ ਹੋ ਗਿਆ ਇਸ ਚੀਜ਼ ਚ ਆਉਂਦਿਆਂ ਨੂੰ, ਤੁਸੀਂ ਮੰਨ ਲਓ ਸਾਲ ਡੇਢ ਸਾਲ ਹੋ, ਸਾਲ ਕੁ ਹੋ ਗਿਆ ਤੁਹਾਨੂੰ ਵੀ ਸਾਡੇ ਕੋਲ ਆਉਂਦਿਆਂ ਨੂੰ, ਵੀਡੀਓ ਦੇ ਚੱਕਰ ਪਾਉਂਦਿਆਂ ਨੂੰ। ਭਾਜੀ ਅਸੀਂ ਮੀਣੀ ਨਹੀਂ ਲਿਆਂਦੀ ਕਦੀ, ਬਹੁਤ ਘੱਟ ਹੁੰਦਾ ਜੀ, ਲੱਭਦਾ ਹੀ ਘੱਟ ਜੇ ਮੀਣੀ।
ਬਿਲਕੁਲ ਬਿਲਕੁਲ। ਆ ਮੀਣੀ ਮੈਂਹ ਘੱਟ ਆਈ ਕੋਲੇ।
ਜੇ ਭੈਣ ਭਰਾਵਾਂ ਕੋਲ ਵਪਾਰੀਆਂ ਕੋਲ ਜਾਈਦਾ ਵੀ ਨਾ ਤੇ ਮੀਣਾ ਡੰਗਰ ਬਹੁਤ ਘੱਟ ਲੱਭਦਾ ਜੀ।
ਬਿਲਕੁਲ। ਹਾਂਜੀ, ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ, ਹਾਂ ਤੇ ਬਾਕੀ ਇਹਦੇ ਥੱਲੇ ਇਸ ਟਾਈਮ ਭਾਜੀ ਦੁੱਧ ਜਿਹੜਾ ਨਹੀਂ ਆ, ਮੰਨ ਲਓ ਵੀ 8-9 ਕਿਲੋ ਬੋਲਾ ਜੀ, 7 ਕਿਲੋ ਕਰਕੇ ਕੋਈ ਭੈਣ ਭਰਾ ਲੈ ਜੇ।
ਨਾਲੇ ਮੈਂਹ ਵੀ ਬਹੁਤ ਚੰਗੀ ਆ ਜੀ। ਹਾਂਜੀ, ਅੱਛਾ ਅੱਛਾ ਜੀ। ਆਪ ਹੀ ਵੀਰ ਜੀ ਇਹ ਸਟਾਰਟਿੰਗ ਬੋਲਾ ਤੇ ਫਿਰ ਹਨਾ।
ਹਾਂਜੀ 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 ਹਾਂਜੀ। ਬਾਕੀ ਬਹੁਤ ਚੰਗੀ ਸਟਾਰਟਿੰਗ ਸ਼ੁਰੂ ਕੀਤੀ ਹੈ ਭਾਜੀ ਬੋਲੇ ਦੀ ਇਹਨੇ।
ਠੀਕ ਆ ਜੀ।
ਹਾਂਜੀ
ਤਾਂ ਵੀਰ ਜੀ ਫਿਰ ਦੁੱਧ ਬਹੁਤ ਚੰਗਾ ਭਰੂਗੀ, ਕਿਵੇਂ ਵੱਡੇ ਪੱਲੇ 'ਚ ਆ ਗਈ ਹਨਾ ਜੀ।
ਹਾਂਜੀ, ਦੁੱਧ ਭਾਜੀ 14 ਕਿਲੋ ਘਰ ਵਾਲੇ ਆਂਦੇ ਵੀ ਯਾਨੀ ਕਿ ਅਸੀਂ ਦੂਜੇ ਸੂਏ ਚ ਹੋਇਆ ਇਹਦੇ ਥੱਲੇ ਉਹ।
ਇਹ 14 ਕਿਲੋ, ਠੀਕ ਆ ਜੀ।
ਹਾਂਜੀ ਹਾਂਜੀ।
ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਹੋ ਜੂ? ਮੈਂ ਨਹੀਂ, ਤੁਸੀਂ ਦੱਸਣਾ ਵੀਰ ਜੀ।
ਮੁੱਲ ਦੱਸ ਦਿਓ ਕੁਲਜਿੰਦਰ ਜੀ, ਤੁਸੀਂ ਦੱਸ ਦਿਓ। ਮੁੱਲ ਤੇ ਭਾਈ 95 ਕਰਦੇ ਜੀ।
95, ਠੀਕ ਆ।
ਹਾਂਜੀ ਹਾਂਜੀ। 90 ਦੀ ਦੇ ਦਈਏ।
ਠੀਕ ਹੈ ਵੀਰੇ, ਛੋਟ ਕਰ ਦਿਓ ਵਿੱਚੋਂ।
ਕਿੰਨੀ ਕਰਦੀ ਹੈ ਤੁਸੀਂ ਦੱਸੋ।
2000 ਕਰ ਦਿਓ ਵੀਰੇ।
ਕਰਦਾ ਕੋਈ ਨਹੀਂ ਮਹਾਰਾਜ, ਦੇ ਦਾਂ ਕੋਈ ਨਹੀਂ।
88,000 ਦੀ, ਕਿਆ ਬਾਤ ਹੈ ਜੀ। ਖੋਲੋ ਵੀਰ ਜੀ।
87 ਦੀ ਦੇ ਦਾਂਗੇ ਮਹਾਰਾਜ, ਦੇ ਦਾਂਗੇ ਕੋਈ ਨਹੀਂ।
87 ਦੀ ਇੱਕ ਵਾਰੀ ਤੋਰਾ ਵਿਖਾ ਦਿਓ ਵੀਰਾਂ ਨੂੰ।
ਲਓ ਜੀ,
ਤਾਂ ਵੀਰ ਜੀ ਵੇਖ ਲਓ, ਰੇਟ ਚੈੱਕ ਕਰ ਲਓ ਵੀਰ ਦਾ। ਵੱਡੇ ਪੱਲੇ 'ਚ ਆ, ਮੀਣੀ ਮੈਂ ਫੁੱਲ ਸਾਈਜ਼ ਆ, ਪਤਲਾ ਚੰਮ ਆ ਗਿਆ। ਲੇਵਾ ਲੂਵਾ ਇੱਕ ਵਾਰੀ ਫਿਰ ਤੋਂ ਚੈੱਕ ਕਰ ਲਓ। ਤੇ ਤੋਰਾ ਵੀਰ ਕਹਿੰਦਾ ਇੱਕ ਵਾਰੀ ਹੋਰ ਵਿਖਾਲਦੇ ਆ, ਚੈੱਕ ਕਰੋ ਇੱਕ ਵਾਰੀ ਵੀਰਿਓ। ਤਾਂ ਰੇਟ ਵੀਰ ਨੇ ਬਿਲਕੁਲ ਹੀ ਜਾਇਜ਼ ਕੀਤਾ। ਇੱਕ ਰੰਗ ਕਾਲੀ ਆ ਵੀਰਿਓ, ਬਹੁਤ ਚੰਗੀ ਮੈਂ ਆ। ਤਾਂ ਐ ਲੇਵੇ ਵਾਲੇ ਥੱਲੇ ਪਾਏ ਵੀਰ ਜੀ ਪੂਰੇ ਕਲਾਵੇ। ਵੀਰ ਜੀ ਚੰਗਾ ਪਸ਼ੂ ਹੋਵੇ ਸਿਫਤ ਵੀ ਆਪੇ ਹੁੰਦੀ ਆ ਜੀ।
ਬੈਗ ਹੀ ਤੜਾ ਜਾ ਬੈਗ ਦੌੜਨਾ ਵੇ ਵੀਡੀਓ 'ਚ ਫਿਰ ਨਹੀਂ ਸਿੱਧੂ
ਹਾਂਜੀ ਹਾਂਜੀ ਹਾਂਜੀ। 87,000 ਦੀ ਵੀਰ ਜੀ ਹੁਣ, ਕਿਆ ਬਾਤ ਹੈ।
ਦੇ ਦਾਂਗੇ ਭਾਈ।
ਵੇਖੋ ਵੀਰੇ ਬਹੁਤ ਜਾਇਜ਼ ਰੇਟ ਆ, ਵੱਡੇ ਭਾਰੇ ਪੱਲੇ 'ਚ ਮੈਂ
ਬਾਕੀ ਉਹ ਮਾਨ ਕਰਦਾ ਕੁਲਜਿੰਦਰ ਵੀ ਕੋ ਭੈਣ ਭਰਾ ਫੋਨ ਕਰੇ ਮੋੜਨਾ ਨਹੀਂ ਯਾਰ।
ਫੋਨ ਲਾਵੇ ਮੋੜਦੇ ਨਹੀਂ।
ਹਾਂਜੀ, 85 ਦੀ ਦੇ ਦਾਂਗੇ ਯਾਰ, ਠੀਕ ਹੈ ਨਾ ਗੱਲ?
ਕਿਆ ਬਾਤ ਹੈ ਜੀ। ਠੀਕ ਹੈ ਵੀਰੇ, ਠੀਕ ਹੈ।
ਹਾਂਜੀ ਹਾਂਜੀ।
ਬਾਕੀ ਵੀਰੇ ਫੋਨ ਜ਼ਰੂਰ ਵੀਰ ਨੂੰ ਲਾ ਲਿਓ, ਤਾਂ ਛੋਟ ਛੱਪਾ ਹੋ ਜੂ।
ਹਾਂ ਬਸ ਬਸ ਕਰਾਂਗੇ ਕੋਈ ਗੱਲ ਨਹੀਂ। ਹਾਂਜੀ।
ਠੀਕ ਹੈ ਜੀ। ਹਾਂਜੀ, ਦੂਜੇ ਨੰਬਰ ਤੇ ਆ ਗਈ ਝੋਟੀ।
ਇਹ ਭਾਈ ਪਹਿਲਾ ਸੂਆ ਜੇ।
ਪਹਿਲਾ ਸੂਆ, ਦੋ ਦੰਦ।
ਹਾਂਜੀ, ਤੇ ਦੋ ਦੰਦ ਜੇ ਕੱਟੀ। ਹਾਂਜੀ ਹਾਂਜੀ।
ਤਾਂ ਇਹ ਵੀ ਤਾਜੀ ਸੂਈ ਹੈ ਜੀ?
ਤਾਜੀ ਤਾਜੀ ਸੂਈ ਭਾਈ, ਤੀਜਾ ਚੌਥਾ ਦਿਨ ਜੇ ਸੂਈ ਨੂੰ ਇਹਨੂੰ।
ਠੀਕ ਹੈ ਜੀ।
ਹਾਂਜੀ।
ਤੇ ਖੋਲੋ ਵੀਰ ਜੀ। ਵੇਖੋ ਵੀਰੇ ਦੋ ਦੰਦ ਝੋਟੀ ਆ, ਕੱਦ ਕਾਠ ਬਹੁਤ ਜ਼ਿਆਦਾ ਫੁੱਲ ਕੱਦ ਆ, ਫੇਸ ਕੁਆਲਿਟੀ ਸੋਹਣੀ ਲੱਗੀ ਝੋਟੀ ਨੂੰ ਬਹੁਤ ਜ਼ਿਆਦੀ। ਤਾਂ ਹੈ ਵੀਰੋ ਪਤਲਾ ਚਾਮਾ, ਪਲੀ ਜੁੜੀ ਬਹੁਤ ਜ਼ਿਆਦੀ ਵੀਰੋ। ਕਿਆ ਬਾਤ ਐ, ਲਿਸ਼ਕਾਂ ਲੁਸ਼ਕਾਂ ਮਾਰਦੀ ਪੂਰੀਆਂ। ਥਣ ਬਹੁਤ ਸਪੈਸ਼ਲ ਲੱਗਿਆ, ਚੈੱਕ ਕਰੋ ਵੀਰੇ। ਲੇਵਾ ਲੂਵਾ ਚੰਗਾ ਧੜੱਲੇਦਾਰ ਆ, ਚੰਗੇ ਨਾਗ ਲੈ ਕੇ ਆਉਂਦਾ ਵੀਰ, ਕਦੋਂ ਵੀ ਲਿਆਉਂਦਾ।
ਦੋ ਆ ਦੋ ਜੀ ਆ, ਦੋ ਦੰਦ ਜੀ।
ਠੀਕ ਆ ਵੀਰੇ,
ਠੀਕ ਹੈ। ਆ ਵੇਖੋ, ਆ ਪਿਛਲੇ ਦੋ ਦੰਦ ਜੀ।
ਠੀਕ ਹੈ, ਠੀਕ ਹੈ ਜੀ। ਆ ਚੋਗੀ ਵਾਲੇ ਪੁੱਟਣ ਦੇ ਹਨਾ?
ਹਾਂਜੀ ਹਾਂਜੀ।
ਨਹੀਂ ਨਹੀਂ ਨਹੀਂ, ਇਹ ਭੰਨਿਆ ਨਹੀਂ ਬਾਬਾ ਜੀ, ਦੋ ਹੀ
ਨਾ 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 ਨਾ, ਕੋਈ ਭੰਨਿਆ ਨਹੀਂ
ਅੱਛਾ
ਦੰਦ ਆ।
ਯਾਰ।
ਫੇਰ ਵੇਖ ਲਓ ਇੱਕ ਵਾਰੀ, ਆਓ ਇੱਧਰ।
ਅੱਛਾ, ਦੋ ਦੰਦ।
ਹਾਂ ਹਾਂ
ਨਹੀਂ ਠੀਕ ਹੈ, ਠੀਕ ਹੈ, ਕੋਈ ਨਾ ਵੀਰੇ, ਵੇਖ ਲਿਆ ਵੀਰਾਂ।
ਹੋਰ ਦੋ ਦੰਦ ਆ ਭਾਜੀ।
ਠੀਕ ਹੈ ਜੀ।
ਹਾਂ, ਚੌਕੀ ਵਾਲਾ ਹਿੱਲ ਜੋੜੀ ਨਹੀਂ ਕੋਈ।
ਥਣ ਵੀ ਵੀਰੇ ਵੇਥ ਵੇਥ ਤੇ, ਨਾਲੇ ਵੀਰੇ ਕੱਦ ਆ ਕਿੱਡਾ ਲੰਮੀ ਬੇਲ ਆ, ਕੀ ਕਹਿਣਾ, ਪਸ਼ੂ ਦੀ ਆਪ ਸਿਫਤ ਹੁੰਦੀ ਵੀਰੇ ਗਾੜੀ ਹੋਵੇ।
ਹਾਂਜੀ ਹਾਂਜੀ।
ਕੱਟਾ ਕੱਟੀ ਹੈ ਜੀ ਇਹ?
ਮਗਰ ਇਹਦੇ ਵੀ ਕੱਟੀ ਜੇ ਭਾਜੀ।
ਕੱਟੀ ਆ?
ਹਾਂਜੀ ਹਾਂਜੀ।
ਕੱਟੀ ਵੀ ਚੰਗੇ ਸੀਮਾਂ ਦੀ ਦਿੱਤੀ ਇਹਨੇ ਹਨਾ ਜੀ। ਐ ਅੱਖ ਉੱਖ ਚੰਗੀ ਘੈਂਟ ਆ ਕੱਟੀ ਦੀ।
ਹਾਂ, ਬਾਕੀ ਭਾਜੀ ਪੂਰੀ ਸੀਲ ਠੰਡੀ ਚ, ਭਾਵੇਂ ਇਸ ਤਰ੍ਹਾਂ ਬਹਿ ਜਾਓ, ਕੱਟੀ ਆ ਤੇ ਵੇਖੋ ਜੀ ਤੁਹਾਡੇ ਸਾਹਮਣੇ ਨਾ।
ਮੈਂ ਨਾ ਵੀਰੇ ਫੁੱਲ ਕੱਦ ਕਾਠ ਆ, ਕੀ ਕਹਿਣੇ।
ਆਹ ਵੇਖੋ, ਕਰਮ ਵਾਲੀ ਕਿਤੇ ਹਿਲਦੀ ਨਹੀਂ।
ਸੀਲ ਬਹੁਤ ਆ ਵੀਰ ਜੀ, ਪਹਿਲਾ ਸੂਆ ਹੀ ਆ ਨਾ, ਸੀਲ ਬਹੁਤ ਜ਼ਿਆਦੀ ਆ, ਦੋ ਦੰਦ ਹਨਾ।
ਪਹਿਲਾ ਸੂਆ ਪਹਿਲਾ, ਦੋ ਦੰਦ ਭਾਈ ਤੁਹਾਨੂੰ ਵਿਖਾ ਦਿੱਤੇ ਕਰਮ ਵਾਲੀ ਕਿਤੇ ਮਾਨਾ ਜਿਸ ਤਰ੍ਹਾਂ ਮਰਜ਼ੀ ਚੋ ਯਾਰ
ਤਾਂ ਵੇਖੋ ਵੀਰੇ, ਇਹੋ ਜਿਹਾ ਪਸ਼ੂ ਬਹੁਤ ਘੱਟ ਵੇਖਣ ਨੂੰ ਮਿਲਦਾ।
ਭਾਵੇਂ ਇਹਨੂੰ ਕਰ।
ਠੰਡਾ ਸੀਲ ਤੇ ਕੱਦ ਕਾਠ ਵਾਲੀ, ਪਹਿਲਾ ਸੂਆ, ਤਾਂ ਫੇਸ ਕੁਆਲਿਟੀ ਬਹੁਤ ਸੋਹਣੀ ਝੋਟੀ ਦੀ।
ਹਾਂ ਹਾਂ, ਹਣਾ ਬਾਹਰ ਭਾਵੇਂ ਸੜਕ ਤੇ ਛੱਡ ਕੇ, ਖੁੱਲੀ ਛੱਡ ਕੇ ਥੱਲੇ ਬਹਿ ਜਾਓ, ਇਹਨੇ ਉੱਥੇ ਖਲੋ ਜਾਣਾ ਜੀ।
ਮੈਂ ਨਾ ਕਿੱਥੋਂ ਲਿਆਉਣਾ ਵੀਰੇ ਇਹੋ ਜਿਹੇ ਨਾਗ ਕੱਢ ਕੱਢ ਕੇ?
ਹੈਂ, ਇਸ ਤਰ੍ਹਾਂ ਹੀ ਭਾਜੀ।
ਚੰਗੇ ਭਾਣ ਵਾਲੇ ਹੁੰਦੇ ਤੁਸੀਂ ਤੇ ਕੱਢ ਕੱਢ ਕੇ ਤੋਹਫੇ ਚੰਗੇ ਚੰਗੇ।
ਹਾਂਜੀ,
ਇਹੋ ਜਿਹਾ ਪਸ਼ੂ ਵੀਰੇ ਕਿੱਲਾ ਬੱਝੇ ਵੀ ਸੋਹਣਾ ਲੱਗਦਾ ਹਨਾ।
ਬਾਕੀ ਭਾਈ ਜਿਹੜੇ ਭੈਣ ਭਰਾਵਾਂ ਕੋਲ ਲਈਦਾ ਨਾ, ਨਗਦ ਮਾਲ ਲਈਦਾ ਜੇ, ਕੋਈ ਕਿਸੇ ਨਾਲ ਉਧਾਰ ਸੁਧਾਰ ਨਹੀਂ ਕਰੀਦਾ, ਠੀਕ ਨਹੀਂ ਗੱਲ?
ਤਾਂ ਹਾਂਜੀ, ਬਿਲਕੁਲ ਬਿਲਕੁਲ ਵੀਰ ਜੀ,
ਤੇ ਦੂਜਾ ਮੰਨ ਲਾ ਵੀ ਮੁੱਲ ਲਵਾਏ ਹੁੰਦੇ ਲੋਕਾਂ ਨੇ ਦਿਲ ਖੋਲ ਕੇ, ਮੰਨ ਲਓ ਵੀ ਆਪਣੀ ਨਿਗਾਹ ਤੋਂ ਵੱਧ ਚੁੱਕ ਦਈਦਾ ਜੀ।
ਬਿਲਕੁਲ
ਬਾਕੀ ਸਾਨੂੰ ਕਰਮ ਵਾਲੇ ਜੇ ਆਪਾਂ ਦਿਲ ਖੋਲ ਕੇ ਲੈਂਦੇ, ਕਰਮ ਵਾਲੀ ਜਲ ਪਾਣੀ ਦੇ ਜਾਂਦੀਆਂ ਜੀ, ਠੀਕ ਹੈ ਨਾ ਗੱਲ?
ਦੇ ਕੇ ਜਾਂਦੀਆਂ ਜੀ। ਨਾਲੇ ਵੀਰੇ ਇਹੋ ਜਿਹਾ ਪਸ਼ੂ ਦਾ ਵਿਕਣਾ ਵਿਕਣਾ ਸਦਾ ਬਹਾਰੀ ਹਨਾ।
ਹਾਂਜੀ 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 ਹਾਂਜੀ, ਬਸ ਬਸ, ਹਾਂ ਚੋ ਕੇ ਹਾਂਜੀ ਹਾਂਜੀ।
ਨਾਲੇ ਕਿੱਲੇ ਬੱਝਾ ਸੋਹਣਾ, ਨਾਲੇ ਕਿਹੜਾ ਵੀਰ ਲੈ ਜੂ ਕੋਈ ਚਾਰ ਸੂਏ ਚੋਗੇ ਫਿਰ ਪਸ਼ੂ ਇਹੋ ਜਿਹਾ ਵੇਚ ਲੈਂਦਾ।
ਮਤਲਬ ਅੱਜ ਵੀ ਕਰਦੇ ਕਿ ਜਿੰਨੇ ਦੀ ਕੋਈ ਭੈਣ ਭਰਾ ਖੜਦਾ ਨਾ ਸਾਡੇ ਕੋਲ, ਬਿਸ਼ੱਕ ਸੌਦਾ ਕਰਕੇ 1000 ਸਾਈ ਰੱਖ ਲੈ, ਦੋ ਸੂਏ ਪੀ ਲੈ, ਤਿੰਨ ਪੀ ਲੈ, ਉਹਨੇ ਦੀ ਜਿੰਨੇ ਦੀ ਖੜੂ ਨਾ ਉਹਨੇ ਦੀ ਫੇਰ ਲੈ ਲਾਂਗੇ।
ਹਾਂਜੀ, ਬਿਲਕੁਲ ਬਿਲਕੁਲ
1000 ਸਾਈ ਜਿੰਨਾ ਵੀ ਸਾਡੇ ਸੌਦਾ ਬਣਦਾ ਨਾ, ਉਹ ਚੋਂ 1000 ਆਪਣਾ ਰੱਖ ਲੈਣ ਵੀ ਇਹ ਤੁਹਾਡੀ ਸਾਈ, ਜੇ ਦੋ ਸੂਏ ਪੀ ਗਏ ਜਾਂ ਤਿੰਨ ਸੂਏ ਪੀ ਕੇ ਵੀਡੀਓ ਰਿਕਾਰਡ ਹੁੰਦੀ ਆ, ਠੀਕ ਨਹੀਂ?
ਬਿਲਕੁਲ ਬਿਲਕੁਲ
ਬਾਕੀ ਸਾਂਭ ਕਰੇ ਦੀ, ਜਿਸ ਤਰ੍ਹਾਂ ਇਹ ਸਾਂਭੀ ਹੈ ਨਾ, ਇਸ ਤਰ੍ਹਾਂ ਸਾਂਭ ਕਰੇ।
ਸਾਂ ਬਿਲਕੁਲ
ਜਿੰਨੇ ਦੀ ਕੋਈ ਭੈਣ ਭਰਾ ਖੜੂਗਾ, ਆ ਵੀ ਸੂਆ ਪੀ ਲੈਣ, ਅਗਲਾ ਪੀ ਲੈਣ, ਉਹ ਤੋਂ ਵੀ ਅਗਲਾ ਭਾਵੇਂ ਅੱਧਾ ਪੀ ਲੈਣ, ਤੇ ਫਿਰ ਵੀ ਜਿਹੜੀ ਨਹੀਂ ਆ ਭਾਜੀ ਲਵਾਂਗੇ, ਜਿੰਨੇ ਦੀ ਲਵਾਂਗੇ ਨਾ।
ਬਿਲਕੁਲ। ਮੈਂ ਨਾ ਵੀਰੇ ਕਿਹੜੇ ਹਿਸਾਬ ਨਾਲ ਬਾਜ਼ਾਰ ਆ, ਪਸ਼ੂ ਕਿੱਦਾਂ ਹੁਣ ਕਈ ਘੱਟ ਲੱਭ ਵੇਖਣ ਨੂੰ ਮਿਲਦੇ ਆ ਹਨਾ, ਘੱਟ ਪਾਲਦੇ ਵੀਰੇ।
ਹਾਂ ਹਾਂਜੀ ਹਾਂਜੀ ਹਾਂਜੀ।
ਤਾਂ ਵੀਰੇ ਦੋ ਸੂਏ ਚੋਗੇ ਓਨੇ ਚਿਰ ਨੂੰ ਤੇ ਯਾਨੀ ਕਿ ਇਹੋ ਜਿਹੀ ਝੋਟੀ ਤੁਹਾਨੂੰ ਪਤਾ 2 ਲੱਖ ਤੋਂ ਪਰੇ ਹੋਣੀ ਆ ਹਨਾ ਜੀ।
ਭਾਜੀ ਉਹਨੇ ਤੇ ਵੀ ਜੇ ਲਵਾਂਗੇ ਨਫਾ ਦੇ ਕੇ ਲਵਾਂਗੇ ਜੀ।
ਨਹੀਂ ਨਹੀਂ, ਉਹੀ ਗੱਲ ਕਹਿਣ ਦਾ ਮਤਲਬ ਕੀ ਕੋਈ ਵੀਰ ਚਾਰ ਸੂਏ ਚੋਗੇ ਵੀ ਰਕਮ ਜੇਬ 'ਚ ਪਾ ਲੈਂਦਾ ਹਨਾ ਜੀ।
ਹਾਂਜੀ ਚਲੋ, ਹਾਂਜੀ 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 ਹਾਂਜੀ।
ਤਾਂ ਇਹੋ ਜਿਹਾ ਪਸ਼ੂ ਕਿੱਲੇ ਬੱਝਿਆ ਵੀ ਸੋਹਣਾ ਲੱਗਦਾ।
ਹਾਂ
ਤਾਂ ਬਾਕੀ ਵੀਰਿਓ ਇੱਕ ਵਾਰੀ ਫੇਰ ਲਾਗੇ ਤੋਂ ਥਣ ਦੀ ਕੁਆਲਿਟੀ ਚੈੱਕ ਕਰ ਲਓ, ਬਹੁਤ ਚੰਗੀ ਝੋਟੀ ਆ ਜੀ।
ਹਾਂ,
ਤਾਂ ਮਗਰ ਵੀ ਚੰਗੇ ਸੀਮਨ ਦਾ ਬੱਚਾ ਪਾ ਲਿਆ ਇਹਨੇ, ਕੱਟੀ ਆ ਗਈ ਹਨਾ ਜੀ।
ਬੱਚਾ ਆ ਗਿਆ। ਹਾਂਜੀ, ਬਹੁਤ ਪੂਰੇ ਕੱਦ ਵਾਲੀ ਹੈ ਭਾਜੀ ਬੱਚ ਕੱਟੀ ਪਿੱਛੇ ਆ ਜੀ।
ਬਿਲਕੁਲ। ਤਾਂ ਵੀਰ ਜੀ ਕੀ ਮੁੱਲ ਇਹਦਾ?
ਮੁੱਲ ਵੇਖ ਲਓ ਕੁਲਜਿੰਦਰ ਜੀ, ਤੁਸੀਂ ਦੱਸ ਦਿਓ।
ਨਹੀਂ ਕਰ ਦਿਓ।
ਇੱਕ ਪੰਜੀ ਦੀ ਦੇ ਦਈਏ ਭਾਜੀ, ਠੀਕ ਆ ਨਾ?
ਠੀਕ ਆ, ਠੀਕ ਹੈ ਜੀ।
ਤੇ ਜੇ ਕੋਈ ਜਾਬ ਦੀ ਕਸਰ ਤੁਸੀਂ ਮਾਨ ਕਰਾ ਸਕਦੇ ਜੀ।
ਨਹੀਂ ਕਸਰ ਵੀਰੇ ਐ ਪਤਲਾ ਚਾਮਾ, ਨਾੜਾ ਨੂਣਾ ਚਮਕਦੀਆਂ, ਚੰਗੀ ਝੋਟੀ ਆ। ਬਾਕੀ ਚਲੋ ਤੁਸੀਂ ਜ਼ਿਆਦਾ ਨਹੀਂ, 3000 ਛੱਡ ਦਿਓ ਵੀਰੇ, 22 ਦੀ ਕਰ ਦਿਓ,
ਦੇ ਦਾਂ ਕੋਈ ਭਾਜੀ, 20 ਦੀ ਦੇ ਦਾਂਗੇ, ਦੇ ਦਾਂਗੇ, ਕੋਈ ਗੱਲ ਨਹੀਂ।
ਇੱਕ ਵੀਹ ਦੀ। ਠੀਕ ਆ, ਮੋੜਦੇ ਨਹੀਂ ਕਿਸੇ ਨੂੰ ਹਨਾ ਜੀ।
ਕੋਈ ਭੈਣ ਭਰਾ ਫੋਨ ਕਰੇ ਮੋੜਦਾ ਨਹੀਂ, ਦੇ ਦੇਵਾਂਗੇ। ਹਾਂਜੀ ਹਾਂਜੀ ਹਾਂਜੀ,
ਤਾਂ ਬਾਕੀ ਕੋਈ ਨਹੀਂ, ਛੋਟ ਛੱਪਾ ਹੋ ਜੂ, ਕੋਈ ਫੋਨ ਲਾਵੇ ਹਨਾ ਜੀ।
ਕੋਈ ਹਾਂਜੀ ਕਰਾਂਗੇ ਮਾਨ ਭਾਜੀ ਪੂਰਾ। ਅੱਗੇ ਮੈਂ ਅੱਗੇ ਕਹਿੰਦਾ ਹੁੰਦਾ ਵਾਂ, ਕੋਈ ਫੋਨ ਕਰ ਲਿਆ ਸਮਝ ਲਾਂਗੇ ਭੈਣ ਭਰਾ ਘਰ ਆਇਆ, ਫੋਨ ਲਾਏ ਤੇ ਘਰ ਆਏ ਜਿੰਨਾ ਮਾਨ ਕਰਾਂਗੇ, ਠੀਕ ਆ ਨਾ ਗੱਲ?
ਬਿਲਕੁਲ ਵੀਰ ਜੀ ਬਿਲਕੁਲ। ਤਾਂ ਵੇਖੋ ਵੀਰੇ, ਰੇਟ ਵੀਰ ਦੇ ਜਾਇਜ਼ ਆ, ਦੋ ਹੀ ਪਸ਼ੂ ਆ, ਦੋਵਾਂ ਮਗਰ ਵੀਰੇ ਕੱਟੀਆਂ ਨੇ, ਮੀਣੀ ਵੀ ਬਹੁਤ ਚੰਗੀ ਆ, ਤਾਂ ਵੀ ਝੋਟੀ ਦੋ ਦੰਦ ਆ ਗਈ, ਕੱਦ ਕਾਠ ਵਾਲੀ ਵੀਰਿਓ।
ਹਾਂਜੀ
ਦੋਵੇਂ ਪਸ਼ੂ ਚੰਗੇ ਰਿਕਾਰਡ ਵਾਲੇ ਦੁੱਧ ਵਾਲੇ ਨੇ। ਬਾਕੀ ਵੀਰ ਨੂੰ ਫੋਨ ਲਾ ਲਿਓ, ਜੇ ਕਿਸੇ ਵੀਰ ਨੇ ਜੋੜਾ ਪਾਉਣਾ ਹੋਊਗਾ ਤੇ ਜੋੜੇ 'ਚੋਂ ਮਾਨਤਾਨ ਖੁੱਲਾ ਹੋ ਜੂ ਹਨਾ ਵੀਰ ਜੀ, ਜੋੜੇ 'ਚੋਂ ਵੀ ਮਾਨਤਾਨ ਕਰ ਦਿਓ।
ਹਾਂਜੀ ਹਾਂਜੀ।
ਬਾਕੀ ਵੀਰੇ ਦੁੱਧ ਵਾਲੇ ਪਸ਼ੂ ਆ ਹਨਾ ਜੀ।
ਆਹ ਵੇਖ ਲਓ ਚੱਡਾ ਜਿਹੜਾ ਕਹਿੰਦੇ ਨਾ ਥੱਬਾ ਲਾਈ ਫਿਰਦੀ ਆ, ਆਹ ਹੁੰਦੇ ਜੇ ਚੱਡੇ ਜਿਹੜੇ ਥੱਬੇ ਵਾਲੇ।
ਬਿਲਕੁਲ ਬਿਲਕੁਲ ਬਿਲਕੁਲ, ਐ ਇੱਕ ਰੰਗ ਕਾਲੀ ਆ ਜੀ,
ਪਿੱਠ ਵੇਖੋ ਕਿੱਡੀ ਚੌੜੀ ਹੈ ਜੀ।
ਹਾਂਜੀ ਹਾਂਜੀ ਹਾਂਜੀ,
ਬਹੁਤ ਚੰਗੀ ਮੈਂ। ਤੇ ਜੋੜੇ 'ਚੋਂ ਮਾਨਤਾਨ ਵੀਰ ਜੀ ਕਰ ਦਿਓ ਕਿ ਵੀਰ ਦਾ ਹਨਾ ਜੀ।
ਕਰਾਂਗੇ, ਫੁੱਲ ਮਾਨ ਕਰਾਂਗੇ ਭਾਜੀ, ਭਾਵੇਂ ਜੋੜਾ ਲਵੇ ਭਾਵੇਂ ਕੱਲਾ ਕੱਲਾ ਕਰੇ ਨਾ।
ਹਾਂਜੀ
ਯਾਰ ਜੇ ਜੋੜਾ ਕੋਈ ਵੀਰ ਭਰਾ ਲਊ ਨਾ, ਮਤਲਬ ਵੀ ਜੋੜਾ ਇੱਕੇ ਬੰਦੇ ਨੇ ਲੈ ਲਿਆ ਵਾ, ਉਹ ਭਾਵੇਂ ਲਾਗੇ ਹੋਵੇ ਦੂਰ ਹੋਵੇ, ਉਹਦੀ ਪਹੁੰਚ ਫ੍ਰੀ ਹੋ ਜਾਊਗੀ।
ਹਾਂਜੀ ਹਾਂਜੀ, ਠੀਕ ਆ ਵੀਰੇ।
100 ਕਿਲੋਮੀਟਰ ਤੱਕ ਪਹੁੰਚ ਪੱਕੀ ਫ੍ਰੀ ਕਰ ਦੋ ਵੀਰੇ।
ਭਾਵੇਂ 100 ਹੋ ਜੇ, ਭਾਵੇਂ 150 ਹੋ ਜੇ, ਜੋੜੇ ਦਾ ਨਾਲ ਦਾ ਜੇ ਕੋਈ ਜੋੜਾ ਲਊ ਤੇ
200 ਹੋ ਜੇ ਯਾਰ,
ਪਹੁੰਚ ਫ੍ਰੀ ਕਰ ਦਾਂਗੇ
ਕਰ ਦਾਂਗੇ,
ਇਹ ਨਹੀਂ ਵੀ ਕੱਲੀ ਲੈ ਕੇ ਆਖੇ ਵੀ ਮੈਨੂੰ ਪਹੁੰਚ ਕਰੋ, ਤੁਸੀਂ ਆਖਿਆ ਵਾ ਜੋੜੇ ਦੀ।
ਜੋੜੇ ਦੀ, ਹਨਾ? ਚਾ 100 ਕਿਲੋਮੀਟਰ ਵੀਰੇ ਕਰ ਦੋ, ਭਾਵੇਂ ਕੋਈ ਕੱਲੀ ਲੈ ਜੇ ਵੀਰਾ, ਹਨਾ?
ਚਲੋ
ਕਰ ਦਾਂਗੇ ਯਾਰ,
100 ਕਿਲੋਮੀਟਰ ਤੱਕ ਪਹੁੰਚ ਫ੍ਰੀ ਆ।
ਕਰਦਾ ਯਾਰ, ਤੁਸੀਂ ਕਹੀ ਕਹਿ ਤੇ ਕਰ ਦਾਂਗੇ।
ਕਰ ਦਾਂਗੇ ਯਾਰ, ਕੋਈ ਗੱਲ ਨਹੀਂ ਯਾਰ,
ਠੀਕ ਹੈ ਵੀਰੇ, ਠੀਕ ਹੈ,
ਬਾਕੀ ਜੋੜੇ ਦਾ ਜਿਹੜਾ ਲਊ ਉਹਦਾ ਵੀਰ ਭਰਾ ਦੇ ਪਹੁੰਚ ਹੋ ਜੂਗੀ।
ਹੋ ਜੂਗੀ, ਮਾਨ ਤਾਨ ਵੀ ਹੋ ਜੂ, ਹਨਾ?
ਕਰਾਂਗੇ ਭਾਈ।
ਠੀਕ ਹੈ ਜੀ।
ਹਾਂਜੀ,
ਤਾਂ ਬਾਕੀ ਵੀਰਾਂ ਨੂੰ ਹਰ ਵੀਡੀਓ 'ਚ ਇਹ ਬੇਨਤੀ ਹੁੰਦੀ ਹੈ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ।
ਉਹ ਦੱਸਣਾ ਮਾੜਾ ਜਿਹਾ
ਹਾਂਜੀ ਵੀਰ ਜੀ, ਐਡਰੈਸ ਇੱਕ ਵਾਰੀ ਦੱਸ ਦਿਓ।
ਭਾਈ, ਪਿੰਡ ਮੀਰਾ ਕੋੜੀਏ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਠੀਕ ਹੈ ਜੀ।
ਤੇ ਫੋਨ ਨੰਬਰ ਹੈਗਾ 9781375481।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ।